ਗੋਠੀ ਵਾਲਿਆਂ ਦੇ ਇੱਕ ਆਹ ਸੈਕਸ਼ਨ ਵੀ ਆਪਾਂ ਬਣਾਇਆ, ਜਿੱਥੇ ਤੁਹਾਨੂੰ ਦੁਨੀਆ ਦਾ ਹਰੇਕ ਪਲੇਨ ਬੇਸ ਮਿਲ ਜਾਏਗਾ, ਪਲੇਨ ਕੱਪੜਾ ਮਿਲ ਜਾਏਗਾ। ਜੇ ਮੇਰੀ ਕਿਸੇ ਭੈਣ ਨੇ ਕਢਾਈਆਂ ਕਰਾਣੀਆਂ, ਠੀਕ ਹੈ ਜੀ, ਬੁਟੀਕ ਵਾਲੀਆਂ ਮੇਰੀਆਂ ਭੈਣਾਂ ਵਾਸਤੇ ਸਪੈਸ਼ਲ ਤਿਆਰ ਕਰਵਾਇਆ ਜੀ ਆਪਾਂ। ਇਹ ਜਿੰਨਾ ਵੀ ਸੈਕਸ਼ਨ ਇਹ ਬਣਿਆ ਹੋਇਆ ਸਾਰਾ ਪਲੇਨ ਦਾ। ਇੱਥੇ ਤੁਹਾਨੂੰ ਨਵੇਂ ਨਵੇਂ ਕੱਪੜੇ ਮਿਲਣਗੇ, ਬਹੁਤ ਘੱਟ ਰੇਟਾਂ ਤੇ ਸੂਟ ਮਿਲਣ ਜਾ ਰਹੇ ਆ। ਕਲਰ ਡਿਜ਼ਾਈਨ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਆਪਾਂ ਤੁਹਾਨੂੰ ਸਿੰਗਲ ਸਿੰਗਲ ਕਰਕੇ ਵੀ ਦਿਖਾ ਦਾਂਗੇ। ਸਾਰੀ ਡਿਜ਼ਾਈਨਿੰਗ ਮਿਲ ਜਾਣੀ ਹੈ ਜੀ ਇੱਥੇ। ਪਲੇਨ ਦਾ ਸੈਕਸ਼ਨ ਆਪਾਂ ਤਿਆਰ ਕੀਤਾ ਹੈ ਗੋਠੀ ਵਾਲਿਆਂ ਨੇ, ਬਹੁਤ ਘੱਟ ਰੇਟਾਂ ਤੇ ਤੁਹਾਨੂੰ ਡਿਜ਼ਾਈਨ ਮਿਲ ਜਾਣਗੇ। ਇੱਥੇ ਤੁਹਾਨੂੰ ਵਿੰਟਰ ਵੇਅਰ ਵਾਲੇ ਪਲੇਨ ਸੂਟ ਵੀ ਮਿਲ ਜਾਣਗੇ, ਤੇ ਜਿਵੇਂ ਕਿ ਆਪਣੇ ਆ ਚੱਲ ਰਹੇ ਵੈਲਵਟ ਵਾਲੇ ਸੂਟ, ਉਹ ਵੀ ਪਲੇਨ ਦੇ ਵਿੱਚ ਇਹਨਾਂ ਕੋਲ ਮਿਲ ਜਾਣਗੇ। ਸਿਲਕ ਦੇ ਤਰ੍ਹਾਂ ਤਰ੍ਹਾਂ ਦੇ ਕੱਪੜੇ ਮਿਲ ਜਾਣਗੇ ਜੀ, ਪਰ ਮਿਲਣਗੇ ਬਹੁਤ ਘੱਟ ਰੇਟਾਂ ਤੇ, ਸਾਰੇ ਡਿਜ਼ਾਈਨ ਮਿਲਣਗੇ। ਆ ਦੇਖੋ ਜੀ, ਜਿਵੇਂ ਕਿ ਨਵੇਂ ਕੱਪੜੇ ਚੱਲ ਰਹੇ ਆ, ਅੱਧਿਆਂ ਦਾ ਤਾਂ ਨਾਮ ਵੀ ਨਹੀਂ ਪਤਾ ਹੋਣਾ ਮੇਰੀਆਂ ਭੈਣਾਂ ਨੂੰ, ਉਹ ਵਾਲੇ ਕੱਪੜੇ ਵੀ ਮਿਲ ਜਾਣਗੇ, ਰੇਟ ਬਹੁਤ ਘੱਟ ਮਿਲਣਗੇ। ਬਸ ਤੁਸੀਂ ਕਰਨਾ ਕੀ ਹੈ, ਇੱਕ ਵਾਰੀ ਆਓ ਗੋਠੀ ਵਾਲਿਆਂ ਦੇ, ਬਹੁਤ ਸੋਹਣੇ ਸੋਹਣੇ ਸੂਟ ਤੁਹਾਨੂੰ ਦੇਖਣ ਨੂੰ ਮਿਲਣਗੇ ਜੀ, ਤੇ ਬਹੁਤ ਘੱਟ ਰੇਟਾਂ ਦੇ ਸੂਟ ਲਾ ਰੱਖੇ ਆ। ਇਹੋ ਕਾਊਂਟਰ ਹੈ ਜਿੱਥੇ ਤੁਹਾਨੂੰ ਦੁਨੀਆ ਦੀ ਸਾਰੀ ਵੈਰਾਈਟੀ ਮਿਲ ਜਾਏਗੀ, ਸਾਰੀ ਦਾ ਮਤਲਬ ਸਾਰੇ ਡਿਜ਼ਾਈਨ ਮਿਲ ਜਾਣਗੇ, ਵੀ ਨੈਕ ਗਲਾ, ਨਵੇਂ ਕੱਪੜੇ, ਸਾਰੇ ਵਰਕ ਆਹ ਕਾਊਂਟਰ ਤੇ ਤੁਹਾਨੂੰ ਮਿਲ ਜਾਣਗੇ। ਤੇ ਇਹ ਕਾਊਂਟਰ ਕਿੱਥੇ ਤੁਹਾਨੂੰ ਪਤਾ ਹੀ ਹੈ, ਇਹ ਗੋਠੀ ਵਾਲਿਆਂ ਦੇ ਹੁਣ ਨਵਾਂ ਕਾਊਂਟਰ ਲਗਾਇਆ ਜੀ, ਜਿੱਥੇ ਤੁਹਾਨੂੰ ਛੇ ਸੌ ਤੋਂ ਲੈ ਕੇ ਤਿੰਨ ਹਜ਼ਾਰ ਤੱਕ ਬਹੁਤ ਸੋਹਣੇ ਸੋਹਣੇ ਸੂਟ ਮਿਲ ਜਾਣਗੇ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਇੱਥੇ ਕੀ ਕੀ ਮਿਲਦਾ ਹੈ। ਚੀਜ਼ਾਂ ਬਹੁਤ ਸੋਹਣੀਆਂ ਮਿਲ ਜਾਣਗੀਆਂ ਤੁਹਾਨੂੰ, ਤੁਸੀਂ ਪਹਿਲਾਂ ਨਿਗਾਹ ਮਾਰ ਲਓ। ਬਹੁਤ ਸੋਹਣੇ ਸੂਟ ਬਹੁਤ ਵਧੀਆ ਤਰੀਕੇ ਨਾਲ ਤੁਹਾਨੂੰ ਦਿਖਾਏ ਜਾਣਗੇ ਨੋਰਮਲ ਰੇਟਾਂ ਤੇ। ਜਿਵੇਂ ਕਿ ਹੁਣ ਕਰਵਾ ਆ ਰਿਹਾ, ਕਰਵੇ ਵਾਸਤੇ ਬਹੁਤ ਸੋਹਣੇ ਸੋਹਣੇ ਸੂਟ ਮਿਲਣਗੇ। ਆਹ ਦੇਖੋ ਜੀ, ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਤੇ ਅੱਗੇ ਆਪਾਂ ਤੁਹਾਨੂੰ ਇੱਕ ਇੱਕ ਡਿਜ਼ਾਈਨ ਖੋਲ ਕੇ ਦਿਖਾਵਾਂਗੇ ਸਿੰਗਲ ਸਿੰਗਲ ਜੀ। ਇਹ ਜਿਹੜਾ ਕਾਊਂਟਰ ਹੈ ਇਹ ਹੁਣ ਨਿਊ ਗੋਠੀ ਵਾਲਿਆਂ ਦੇ ਆ ਦੇਖੋ ਜੀ ਆ ਚੁੱਕਿਆ ਹੈ। ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਸੂਟ ਦੇਖਣ ਨੂੰ ਮਿਲਣਗੇ। ਤੇ ਪਜਾਮਿਆਂ ਤੋਂ ਸ਼ੁਰੂ ਹੋ ਜਾਂਦੇ ਆ ਜੀ ਕਾਊਂਟਰ ਦੇ, ਕੁੜਤੇ ਪਜਾਮੇ ਸ਼ੁਰੂ ਹੋ ਕੇ ਬੁਟੀਕਾਂ ਵਾਲੇ ਸੂਟ ਮਿਲ ਜਾਣਗੇ। ਬਹੁਤ ਸੋਹਣੇ ਸੋਹਣੇ ਸੂਟ ਤੁਹਾਨੂੰ ਦੇਖਣ ਨੂੰ ਮਿਲਣਗੇ। ਅੱਜ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਸਿੰਗਲ ਸਿੰਗਲ ਡਿਜ਼ਾਈਨ, ਸਾਰੇ ਸੂਟਾਂ ਦੇ ਰੇਟ ਦੱਸਾਂਗੇ ਆਪਾਂ, ਕੀ ਰੇਟ ਦਾ ਸੂਟ ਮਿਲ ਜੂਗਾ, ਕਿਹੜਾ ਕੱਪੜਾ ਮਿਲ ਜੂਗਾ। ਵੀਡੀਓ 'ਚ ਬਸ ਸਾਡੇ ਨਾਲ ਬਣੇ ਰਹੀਓ ਜੀ, ਬਹੁਤ ਸੋਹਣੇ ਸੋਹਣੇ ਸੂਟ ਤੁਹਾਨੂੰ ਦਿਖਾਵਾਂਗੇ। ਆਪਾਂ ਆਏ ਹਾਂ ਆਪਾਂ ਗੋਠੀ ਵਾਲਿਆਂ ਦੇ, ਤੁਹਾਨੂੰ ਦੇਖਣ ਨੂੰ ਮਿਲਣਗੇ ਬਹੁਤ ਸੋਹਣੇ ਸੋਹਣੇ ਸੂਟ, ਜੋ ਕਿ ਅੱਜ ਆਪਾਂ ਤੁਹਾਨੂੰ ਵਲੌਗ ਦੇ ਵੀ ਦਿਖਾਵਾਂਗੇ। ਵੀਡੀਓ ਦੇ ਵਿੱਚ ਸਾਡੇ ਨਾਲ ਬਣੇ ਰਹੀਓ, ਸੂਟ ਬਹੁਤ ਸੋਹਣੇ ਦਿਖਾਵਾਂਗੇ ਤੁਹਾਨੂੰ ਅੱਜ ਆਪਾਂ। ਹੁਣ ਆਪਾਂ ਚੱਲਦੇ ਹਾਂ ਸਾਹਿਲ ਜੀ ਕੋਲ। ਸਾਹਿਲ ਜੀ, ਨਵੀਂ ਵੈਰਾਈਟੀ ਕੀ ਲੈ ਕੇ ਆ ਗਏ ਹੁਣ?
ਨਵੀਂ ਵੈਰਾਈਟੀ ਬਹੁਤ ਆਈ ਹੈ ਭਾਜੀ, ਬਹੁਤ ਆਈ ਹੈ। ਪਹਿਲਾਂ ਉਹ ਦੇਖੋ ਜੀ, ਉਹ ਆਪਣੇ ਕੋਲੇ ਆ ਦੇਖੋ ਸਿਲਾਈ ਲੱਗ ਕੇ ਆਏ ਆ, ਦੁਪੱਟੇ ਮਿਸ ਨਾ ਹੋ ਜਾਣ, ਆਪਾਂ ਸਿਲਾਈ ਲਵਾਉਣੇ ਆ।
ਅੱਛਾ, ਸਾਰੇ ਡਿਜ਼ਾਈਨ ਆ ਗਏ ਸਪੈਸ਼ਲ, ਜਿਵੇਂ ਹੁਣ ਕਰਵਾ ਆਉਣ ਵਾਲਾ।
ਸਾਰੇ ਡਿਜ਼ਾਈਨ ਆ ਗਏ ਭਾਜੀ। ਆ ਲਓ, ਮੈਂ ਕਿਹਾ ਕਰਵਾ ਵੀਰੇ, ਵਾਰ ਤਿਉਹਾਰ ਵੀਰੇ, ਦਿਨ ਤਿਉਹਾਰ, ਠੀਕ ਹੈ, ਫੰਕਸ਼ਨ। ਆ ਲਓ, ਇੱਥੇ ਬੈਠੋ ਭਾਜੀ, ਤੁਸੀਂ ਇਹ ਡਿਜ਼ਾਈਨਿੰਗ ਚੈੱਕ ਕਰੋ।
ਦਿਖਾਓ ਭਾਜੀ।
ਇਹ ਆ ਲਓ, ਆ ਮੇਰਾ ਆਇਆ ਜੀ ਫਰੰਟ ਵਰਕ ਵਾਲਾ ਸੂਟ।
ਇਹ
ਹਾਂਜੀ, ਬਾਜ਼ਾਰ 'ਚ ਇਹ ਵਿਕ ਰਿਹਾ ਭਾਜੀ ਸੱਤ ਹਜ਼ਾਰ ਦਾ, ਅੱਠ ਹਜ਼ਾਰ ਦਾ, ਕ੍ਰਸ਼ ਕੱਪੜੇ ਤੇ, ਦੁਪੱਟਾ ਕ੍ਰਸ਼ ਦਾ, ਸੂਟ ਦੁਪੱਟਾ ਦੋਨੇ ਕਢਾਈ ਵਾਲੇ।
ਅੱਛਾ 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 ਅੱਛਾ। ਤੇ ਭਾਜੀ ਆਪਣੇ ਕੋਲ ਕਿੰਨੇ ਦਾ?
ਭਾਜੀ ਸਿਰਫ ਇਕੱਤੀ ਸੌ ਦਾ ਭਾਜੀ, ਮੈਂ ਕਿਹਾ ਸਿਰਫ ਇਕੱਤੀ ਸੌ ਦਾ।
ਇਕੱਤੀ ਸੌ ਦਾ। ਇਹ ਚ ਹੋਰ ਡਿਜ਼ਾਈਨ ਮਿਲ ਜਾਣਗੇ।
ਡਿਜ਼ਾਈਨ ਬਹੁਤ ਆ, ਦੇਖੋ ਕਲਰ ਬਹੁਤ, ਠੀਕ ਹੈ ਭਾਜੀ।
ਠੀਕ ਹੈ ਭਾਜੀ।
ਭਾਜੀ ਬਾਕੀ ਆਹ ਦੇਖੋ ਇੱਧਰ, ਨਵਾਂ ਮਾਲ।
ਇੱਧਰ ਹੋਰ ਡਿਜ਼ਾਈਨ ਕਿਹੜੇ ਆ ਗਏ?
ਆ ਰੇਟ ਲੱਗ ਕੇ ਹਟੇ ਆ।
ਭਾਜੀ ਇੱਧਰ ਆਜੋ ਮਾੜਾ ਜਿਹਾ, ਅੱਜ ਦਿਖਾ ਦਈਏ ਆਪਣੀ ਭੈਣਾਂ ਨੂੰ, ਸਾਰੇ ਸੂਟ ਦਿਖਾਵਾਂਗੇ ਜਿਹੜੀ ਅੱਜ ਦੀ ਵੈਰਾਈਟੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ। ਬਹੁਤ ਸੋਹਣੇ ਸੋਹਣੇ ਸੂਟ ਦੇਖਣ ਨੂੰ ਮਿਲਣਗੇ, ਵੀਡੀਓ 'ਚ ਵੀ ਬਣੇ ਰਹੀਓ ਭੈਣੋ। ਆਹ ਡਿਜ਼ਾਈਨ ਚੈੱਕ ਕਰੋ,
ਆ ਲੋ, ਆ ਚੈੱਕ ਕਰੋ ਭਾਜੀ। ਰਜਤ ਭਾਜੀ, ਤੁਸੀਂ ਦਿਖਾਓ ਖੋਲ ਕੇ ਡਿਜ਼ਾਈਨ।
ਆਹ ਡਿਜ਼ਾਈਨ ਦੇਖੋ ਜੀ ਕਿੰਨਾ ਸੋਹਣਾ ਹੈ। ਕੰਮ ਦੇਖੋ ਜੀ, ਸਾਰਾ ਪਰਲ ਦਾ ਕੰਮ ਹੋਇਆ ਹੈ ਗਲੇ ਤੇ, ਤੇ ਦੁਪੱਟਾ ਵੀ ਬਹੁਤ ਸੋਹਣਾ ਆਪਾਂ ਦਿਖਾਵਾਂਗੇ। ਤੁਸੀਂ ਡਿਜ਼ਾਈਨ ਚੈੱਕ ਕਰ ਲਓ। ਆ ਤੇਰਾ ਭਲਾ ਹੋ ਜਾਏ, ਕੀ ਬਾਤ ਹੈ ਜੀ ਡਿਜ਼ਾਈਨ।
ਆ ਦੇਖੋ ਭਾਜੀ, ਇਹ ਹੈ ਪੰਜਾਬੀ ਜੱਟੀ ਬੁਟੀਕ ਦਾ ਪੀਸ।
ਓਹੋ
ਜੇ ਬੁਟੀਕਾਂ ਤੋਂ ਤਿਆਰ ਕਰਨ ਚੱਲ ਜੀਏ ਭਾਜੀ, ਸੂਟ ਨਹੀਂ ਤਿਆਰ ਹੁੰਦੇ।
ਭਾਜੀ, ਤੁਸੀਂ ਤਾਂ ਵਾਕਈ ਬਹੁਤ ਸੋਹਣਾ ਸੂਟ ਲਿਆਏ ਹੋ।
ਇਹ ਆਹ ਫੜੋ ਦੁਪੱਟਾ ਭਾਜੀ।
ਆਹ ਦੁਪੱਟਾ ਆ ਗਿਆ ਜੀ।
ਆਹ ਦੇਖੋ, ਇਹ ਹੈ ਜੀ ਪੱਲਿਆਂ ਵਾਲਾ ਜੈਪੁਰੀ ਸਟਾਈਲ।
ਕਿਉਂ ਜੀ? ਆਹ ਦੇਖੋ ਜੀ, ਪੂਰਾ ਜਗਮਗਾਂਦਾ ਹੋਇਆ ਬਾਰਡਰ ਹੈ ਇਹਦਾ, ਬਹੁਤ ਵਧੀਆ ਕੰਮ ਕਰ ਰੱਖਿਆ ਭਾਜੀ। ਰੰਗ ਰੁੰਗ ਵੀ ਹੈਗੇ ਇਹਦੇ ਚ?
ਹਾਂਜੀ ਵੀਰ ਜੀ, ਆ ਲਓ, ਆਹ ਕਲਰ ਆਇਆ ਭਾਜੀ।
ਅੱਛਾ,
ਇਹ ਆ ਲਓ ਭਾਜੀ, ਚਾਰ ਕਲਰ ਦਾ ਸੈੱਟ ਹੈ ਚਾਰੇ। ਸੁਬਾ ਸੁਬਾ ਭਾਜੀ ਆਪਾਂ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਹੈ, ਆਹੀ ਹੁੰਦਾ ਕਿ ਆਪਣੇ ਕੋਲੇ ਜਮਾ ਫਰੈਸ਼ ਵੈਰਾਈਟੀ ਓਪਨ ਹੁੰਦੀ ਹੈ।
ਜਮਾ ਫਰੈਸ਼ ਵੈਰਾਈਟੀ ਹੈ ਜੀ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਆਹ ਸੂਟ ਤੁਹਾਨੂੰ ਮਿਲ ਜਾਣਾ ਸਤਵੰਜਾ ਸੌ ਦੀ ਰੇਂਜ 'ਚ। ਬਾਜ਼ਾਰ ਜਿਹੜਾ ਦਸ ਹਜ਼ਾਰ ਬਾਰਾਂ ਹਜ਼ਾਰ ਦਾ, ਇਹ ਮਿਲ ਜਾਣਾ ਸਤਵੰਜਾ ਸੌ।
ਇਹ
ਭਾਜੀ ਹੋਰ
ਇਹ ਭਾਜੀ ਆ ਚੱਕੋ, ਆਹ ਡਿਜ਼ਾਈਨ ਵੀ ਦਿਖਾਓ।
ਆਹ ਕਿਹੜਾ ਵਰਕ ਆ ਗਿਆ ਭਾਜੀ?
ਇਹ ਭਾਜੀ ਆ ਗਿਆ ਆਰੀ ਵਰਕ, ਜ਼ੀਰੋ ਆਰੀ ਦਾ ਕੰਮ ਆ ਭਾਜੀ ਇਹ।
ਆਰੀ ਵਰਕ। ਲੋ ਜੀ, ਇਹਦਾ ਬਹੁਤ ਸੋਹਣਾ ਸੂਟ ਆ ਗਿਆ, ਇਹ ਵੀ ਬਹੁਤ ਵਧੀਆ ਵਰਕ ਹੋਇਆ ਹੋਇਆ ਭਾਜੀ। ਤੇ ਭਾਜੀ ਆਹ ਬੋਟਮ ਆ ਗਈ, ਭਾਜੀ ਆਹ ਦੁਪੱਟਾ ਆ ਗਿਆ।
ਹਾਂਜੀ ਭਾਜੀ, ਬੋਟਮ ਆ ਗਈ, ਆਹ ਦੁਪੱਟਾ ਆ ਗਿਆ ਭਾਜੀ।
ਭਾਜੀ ਮੈਂ ਉਹ ਬੰਦੇ ਨੂੰ ਨਹੀਂ ਮਿਲਿਆ ਜਿਹੜਾ ਭਾਜੀ ਤੁਹਾਡਾ ਇੱਕ ਹੈਗਾ ਜਿਹੜਾ ਕਹਿੰਦਾ ਏ ਕੁਆਲ ਕੋ ਕੀ ਕਹਿੰਦੇ ਏ ਕਲਾਸ ਕੁਆਲਿਟੀ
ਉਹ ਭਾਜੀ ਤੁਸੀਂ ਨਿਗਾਹ ਨਹੀਂ ਮਾਰੀ, ਉਹ ਦੇਖੋ, ਉਹ ਦੇਖੋ ਉਧਰਲੇ ਪਾਸੇ ਜਿਹੜੀ ਵੈਰਾਈਟੀ ਪਈ ਹੈ।
ਆ ਗਏ। ਹੋਰ ਜੀ ਪ੍ਰਦੀਪ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੈਣਾਂ।
ਠੀਕ ਹੋ?
ਹਾਂਜੀ ਜੀ, ਬਹੁਤ ਵਧੀਆ ਵੀਰੇ, ਬਸ ਵਧੀਆ
ਆਪਾਂ ਅੱਜ ਬਲੌਗ ਬਣਾ ਰਹੇ ਹਾਂ ਤੇ ਭੈਣਾਂ ਨੂੰ ਨਵੇਂ ਨਵੇਂ ਸੂਟਾਂ ਦੇ ਵਿੱਚ ਕੀ ਦਿਖਾਓਗੇ ਤੁਸੀਂ?
ਵੀਰੇ। ਅੱਜ ਹੈ ਸੰਡੇ, ਸੰਡੇ ਨੂੰ ਜੋ ਆਈਟਮ ਨਵੀਂ ਆਈ ਹੈ ਭਾਜੀ,
ਹਾਂਜੀ ਹਾਂਜੀ,
ਬਿਲਕੁਲ ਭਾਜੀ,
ਜੋ ਆਈਟਮ ਨਵੀਂ ਆਈ ਹੈ ਕੱਲੀ ਉਹ ਦਿਖਾਵਾਂਗੇ, ਪੁਰਾਣਾ ਸੂਟ ਕੋਈ ਨਹੀਂ ਦਿਖਾਵਾਂਗੇ।
ਕੋਈ ਨਹੀਂ,
ਪੁਰਾਣਾ ਕੋਈ ਨਹੀਂ ਦਿਖਾਏਗਾ।
ਪੁਰਾਣਾ ਕੋਈ ਸੂਟ ਨਹੀਂ, ਆਪਣੇ ਕੋਲ ਨਵੀਂ ਵੈਰਾਈਟੀ ਆਈ ਹੈ। ਉਹ ਦੇਖੋ ਸੂਟ ਤੇ ਨਿਗਾਹ ਮਾਰੋ, ਰੇਟ ਲੱਗੀ ਜਾਂਦੇ ਮਾਂ ਤੇ
ਠੀਕ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਸਾਰੀ ਵੈਰਾਈਟੀ ਡੇਲੀ ਨਵੀਂ ਆਉਂਦੀ ਹੈ।
ਸਾਰੀ ਡੇਲੀ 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 ਆਪਣੀ।
ਉਹ ਤਾਂ ਮੇਰੀਆਂ ਭੈਣਾਂ ਨੂੰ ਪਤਾ ਹੈ ਕਿ ਤੁਹਾਡੇ ਕੋਲ ਨਵੀਂ ਵੈਰਾਈਟੀ ਮਿਲਦੀ ਹੈ, ਇਹ ਮੇਰੀਆਂ ਭੈਣਾਂ ਨੂੰ ਕਹਿਣ ਦੀ ਲੋੜ ਨਹੀਂ।
ਹਾਂਜੀ, ਬਿਲਕੁਲ ਬਿਲਕੁਲ।
ਤੁਸੀਂ ਡਿਜ਼ਾਈਨ ਦਿਖਾਓ ਭਾਜੀ।
ਅੱਛਾ ਜੀ, ਡਿਜ਼ਾਈਨ ਬਹੁਤ ਹੈ ਵੀਰੇ, ਡਿਜ਼ਾਈਨ।
ਬਹੁਤ ਭਾਜੀ।
ਜਿਵੇਂ ਕਿ ਹੁਣ ਆਹ ਡਿਜ਼ਾਈਨ ਦਿਖਾ ਰਹੇ ਸੀ ਮੈਂ, ਆਹ ਡਿਜ਼ਾਈਨ ਦਿਖਾ ਰਿਹਾ ਸੀ ਭੈਣਾਂ ਨੂੰ।
ਅੱਛਾ ਜੀ, ਅੱਛਾ ਜੀ, ਇਹ ਆਰੀ ਦਾ ਵਰਕ ਹੈ, ਕੱਟ ਵਰਕ ਦਾ ਕੰਮ ਹੈ, ਨੀਮ ਜਰੀ ਦਾ ਕੰਮ ਹੈ, ਰੇਸ਼ਮ ਦਾ ਕੰਮ ਹੈ, ਤਿੱਲੇ ਦਾ ਕੰਮ ਹੈ, ਕੱਟ ਵਰਕ ਸਟਾਈਲ ਹੈ, ਕੱਟ ਵਰਕ ਸਟਾਈਲ ਹੈ, ਪੰਜਾਬੀ ਲੁੱਕ ਹੈ ਭਾਜੀ।
ਆਰੀ ਵਰਕ ਵਾਲਾ ਕੰਮ ਹੈ ਭਾਜੀ ਇਹ। ਅੱਛਾ
ਇਹ ਵੀ ਆਫ ਤੇ ਵੀਰ ਜੀ, ਆਫ ਤੇ ਦਿਖਾ ਲਓ ਭਾਜੀ।
ਠੀਕ ਹੈ, ਇਹ ਆਫ ਤੇ ਆ ਗਏ। ਆਹ ਸੂਟ ਆ ਗਿਆ, ਜਿਵੇਂ ਕਿ ਇਹਦੇ ਗਿਆਰਾਂ ਹਜ਼ਾਰ ਚਾਰ ਸੌ, ਇਹ ਸਤਵੰਜਾ ਸੌ ਦਾ ਸੂਟ ਮਿਲ ਜੂਗਾ।
ਇਹ ਸੂਟ ਆ ਗਿਆ ਭਾਜੀ। ਭਾਈ ਜੀ ਕਿੱਥੇ ਨਹੀਂ ਮਿਲਣਾ ਸਤਵੰਜਾ ਸੌ ਦਾ, ਕਹਿਣ ਦੀ ਗੱਲ ਨਹੀਂ, ਕਹਿ ਕੇ ਦਵਾਂਗੇ ਸਤਵੰਜਾ ਸੌ ਰੁਪਏ ਦਾ ਐਡਾ ਸੋਹਣਾ ਸੂਟ। ਜਿਹਦੇ ਬੋਟਮ ਤੇ ਵਰਕ ਹੈ ਭਾਜੀ,
ਬੋਟਮ ਦੇ ਵਰਕ ਦਿਖਾਇਆ ਜੀ,
ਬਿਲਕੁਲ ਭਾਜੀ, ਬਾਟਮ ਤੇ ਵਰਕ
ਹਾਏ ਭਾਜੀ, ਹਾਏ ਭਾਜੀ।
ਬੋਟਮ ਬੋਟਮ ਦੇ ਵਰਕ ਵੀ ਆਇਆ ਜੀ।
ਆ ਲੋ ਭਾਜੀ, ਆ ਲੋ, ਬਾਟਮ ਤੇ ਵੀ ਵਰਕ ਰਹਿਣ ਵਾਲਾ ਹੈ, ਦੁਪੱਟੇ ਤੇ ਵੀ ਵਰਕ ਰਹਿਣ ਵਾਲਾ ਹੈ।
ਤੁਹਾਨੂੰ ਪ੍ਰਦੀਪ ਜੀ ਪਹਿਲਾਂ ਹੀ ਪਤਾ ਹੁੰਦਾ ਹੈ ਬੋਟਮ ਦੇ ਵਰਕ ਹੈ ਇਹਦੇ ਹੈ
ਇਹ
ਉਹ ਸਾਹਿਬ ਭਾਈ ਸਾਹਿਬ ਤੁਹਾਡੇ ਕੋਲ ਸਿੱਖਿਆ ਵੀਰੇ ਤੁਸੀਂ
ਹੈ
ਆ ਲੋ ਜੀ,
ਜਿੰਨੀਆਂ ਤੁਸੀਂ ਕੈਮਰਾਮੈਨ ਦਾ ਰੋਲ ਅਦਾ ਕੀਤਾ ਨਾ, ਮੈਂ ਕਹਿੰਦਾ ਕੋਈ ਬੰਦਾ ਨਹੀਂ ਕਰਦਾ। ਫੁੱਲ ਬੜਾ ਫੁੱਲ ਕੀਤਾ ਹੈ ਔਰ ਇੱਕ ਇੱਕ ਚੀਜ਼ ਦਿਖਾਈ ਹੈ ਭੈਣ ਨੂੰ, ਇੱਕ ਇੱਕ ਚੀਜ਼।
ਹਾਂ, ਕਮੈਂਟਾਂ ਰਾਹੀਂ ਭੈਣੋ ਦੱਸਦੇ ਰਹੀਓ ਕਿੱਥੇ ਆਪਣੀ ਘਾਟ ਰਹਿ ਗਈ ਸੂਟ ਦਿਖਾਉਣ 'ਚ। ਆਪਾਂ ਨੈਕਸਟ ਦੇ ਵਿੱਚ ਹੋਰ ਵਧੀਆ ਤਰੀਕੇ ਨਾਲ ਤੁਹਾਨੂੰ ਸੂਟ ਦਿਖਾਵਾਂਗੇ, ਠੀਕ ਹੈ ਭਾਜੀ?
ਬਿਲਕੁਲ ਬਿਲਕੁਲ, ਕਈ ਵਾਰੀ ਇਹ ਹੁੰਦਾ।
ਬਿਲਕੁਲ ਜੀ।
ਭਾਜੀ, ਕੁਝ ਨਗੀਨਾ ਕੱਢੋ, ਕੋਈ ਘੈਂਟ ਸੂਟ
ਆਹ ਲੋ ਭਾਜੀ,
ਆ
ਜਿਹੜਾ
ਆਹ ਦੇਖੋ ਜੀ, ਆਹ ਦੇਖੋ,
ਲੋ ਜੀ,
ਅਲੱਗ ਜਿਹਾ ਹੋਵੇ।
ਆਹ ਲੋ
ਬਹਿ
ਮੈਂ
ਭਾਜੀ, ਆਹ ਲੋ।
ਜਾਓ, ਬਹਿ ਜਾਓ ਭਾਜੀ, ਬਹਿ ਜਾਓ।
ਕਹਿੰਨਾ ਮੈਂ ਕਹਿੰਨਾ ਮਾੜੇ ਦਿਖਾਓ ਕਿ ਖਲਬਲੀ ਮੱਚ ਜੇ, ਖਲਬਲੀ
ਇਹ
ਅੱਛਾ,
ਮਚਾ ਦੋ ਫਿਰ ਖਲਬਲੀ।
ਬਾਜ਼ਾਰ 'ਚ ਖਲਬਲੀ ਮੱਚ ਜੇ, ਜਾਏ ਜਾਣ ਲੋਕੀ, ਇਹੋ ਜਿਹਾ ਡਿਜ਼ਾਈਨ ਦਿਖਾਓ ਕੋਈ।
ਮੈਂ ਕਹਿੰਦਾ ਭਾਜੀ ਤੁਸੀਂ ਯਕੀਨ ਮੰਨਿਓ, ਐਡਾ ਸੋਹਣਾ ਆਰਟੀਕਲ, ਐਡਾ ਪਿਆਰਾ ਆਰਟੀਕਲ, ਮੈਂ ਕਹਿੰਦਾ ਤੇ ਦਾਜ ਐਂਡ ਵਰੀ ਚ
ਆ ਲੋ ਭਾਜੀ।
ਹੂੰ ਇਹ
ਇੱਕ ਸੂਟ ਬਣ ਗਿਆ ਨਾ, ਇੱਕ ਸੂਟ ਸਾਰੀ ਵਰੀ ਦੀ ਗ੍ਰੇਸ ਕਰ ਦੂ ਭਾਜੀ, ਸਾਰੇ ਵਰਕ ਦੀ ਗ੍ਰੇਸ ਕਰ ਦੂਗਾ, ਉਹ ਸਾਰੇ ਸੂਟਾਂ ਦਾ ਉਠਾ ਕਰ ਦੂਗਾ।
ਅੱਛਾ
ਜੇ ਆਪਾਂ ਪ- ਬਰੀਕ ਕੰਮ ਕਰੋ, ਬਰੀਕ ਕੰਮ, ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਹੈ, ਇੰਨਾ ਵਧੀਆ ਕੰਮ ਜਿਹੜਾ।
ਭਾਜੀ ਭਾਜੀ ਖਲਬਲੀ ਵਾਲਾ ਤੇ ਖਲਬਲੀ ਵਾਲੇ ਦਾ ਸਿੰਪਲ ਘੇਰਾ ਆ ਗਿਆ ਭਾਜੀ, ਹੋਰ ਕੀ ਚੀਜ਼ ਹੈ ਵੀ ਹੈ?
ਭਾਜੀ ਦੁਪੱਟਾ ਬੜਾ ਸ਼ਾਨਦਾਰ ਹੈ।
ਅੱਛਾ, ਦੁਪੱਟਾ ਵੀ।
ਭਾਜੀ ਦੁਪੱਟਾ ਵੀ ਸ਼ਾਨਦਾਰ ਹੈ ਤੇ ਭਾਜੀ ਪਹੁੰਚਿਆਂ ਤੇ ਵੀ ਵਰਕ ਆਣਾ ਹੈ।
ਹਾਂ, ਇਹ ਦੇਖਿਆ,
ਓ ਲੈ
ਆ ਦੇਖੋ ਕਿੱਡੇ ਹੈਵੀ ਪੌਂਚੇ ਬਣੇ ਹੋਏ ਆ ਭਾਜੀ, ਇਹ ਪ- ਪਹੁੰਚਿਆਂ
ਇੱਕ ਇੱਕ ਚੀਜ਼ ਦਾ ਪਤਾ ਆਪਣੇ ਨੂੰ, ਇੱਕ ਇੱਕ ਚੀਜ਼ ਦਾ। ਆਹ ਬੋਟਮ ਹੈ
ਤੇ ਭਾਜੀ, ਹੁਣ ਜਿਹੜੀ ਮੇਨ ਗੱਲ ਤੁਸੀਂ ਕਹਿ ਰਹੇ ਸੀ
ਤੇ ਵਰਕ ਹੈ।
ਹਾਂਜੀ, ਦੁਪੱਟਾ
ਦੁਪੱਟੇ ਦੀ, ਉਹ ਕਿੱਥੇ ਹੈ?
ਇਹ ਇਹ ਆ ਲੋ,
ਬਹੁਤ ਸੋਹਣਾ ਦੁਪੱਟਾ ਵੀਰੇ। ਪਹਿਲਾਂ ਸੂਟ ਚੈੱਕ ਕਰੋ।
ਇਹ ਤਾਂ ਤੁਸੀਂ ਸੂਟ ਦਿਖਾਤਾ ਮੈਨੂੰ।
ਹਾਂਜੀ ਹਾਂਜੀ ਹਾਂਜੀ, ਇਹ ਆ ਲੈ।
ਇਹ ਆ ਲੋ ਭਾਜੀ, ਦੁਪੱਟਾ ਵੀ ਲੋ ਤੁਸੀਂ, ਦੁਪੱਟਾ ਦੇਖ ਕੇ ਹੋ ਜਾਣਾ ਹੈਰਾਨ।
ਇਹ ਭਾਜੀ ਅਰੇ ਅਰੇ ਅਰੀਨਾ ਦਾ ਲੱਖ ਦਾ ਵੀ ਪੀਸ ਆ ਭਾਜੀ, ਰੀਨਲ ਲੱਖ ਨਵੀ, ਇਹ ਰੀਨਲ ਲੱਖ ਵਰੀ ਹੈ।
ਉਹ ਹਾਂਜੀ, ਇਹ ਵਾਲਾ ਠੀਕ ਹੈ।
ਜੇ ਆਪਾਂ ਲੱਖ ਨਵੀ ਕਹਿੰਦੇ ਆ ਨਾ, ਇਹ ਰੀਨਲ ਆ ਭਾਜੀ।
ਅੱਛਾ
ਐਡਾ ਸੋਹਣਾ ਸੂਟ, ਐਡਾ ਪਿਆਰਾ ਦੁਪੱਟਾ, ਦੋ ਕਲਰਾਂ ਦਾ ਚਾਰਟ ਹੈ। ਜੇ ਆਪਾਂ ਰੇਟ ਦੀ ਗੱਲ ਕਰ ਰਹੀਏ ਭਾਜੀ, ਰੇਟ
ਭਾਜੀ, ਆਹ ਹੈ ਚੀਜ਼ ਜਿਹੜੀ ਤੁਸੀਂ ਖਲਬਲੀ ਵਾਲੀ ਦਿਖਾਈ ਹੈ। ਹੈ ਭਾਜੀ, ਇਹਦਾ ਨਾਲ ਹਾਂਜੀ,
ਇਹ ਭਾਜੀ ਤੋਹਫਾ ਹੈ, ਤੋਹਫਾ ਹੈ। ਇੱਕ ਸੂਟ ਸਾਰੇ ਦਹੇਜ ਦੀ ਤੇ ਸਾਰੀ ਵਰੀ ਦੀ ਸ਼ਾਨ ਬਣ ਜਾਂਦਾ ਹੈ। ਇੱਕ ਸੂਟ ਬਾਜੀ ਦੂਜੇ ਸੂਟਾਂ ਨੂੰ ਨਾ ਤੇ ਸੱਤ ਬਣਾ ਲਏ, ਸੱਤਾਂ ਚੋਂ ਇੱਕ ਆ ਬਣਾ ਲਿਆ ਤੇ ਛੇ ਦੀ ਟੋਰ ਬਣ ਜਾਂਦੀ ਹੈ।
ਇਹ ਗੱਲ ਇਹ ਗੱਲ ਤਾਂ ਤੁਹਾਡੀ ਸਹੀ ਹੈ। ਹਾਂਜੀ, ਠੀਕ ਹੈ,
ਟੋਰ ਦੇਖੇ ਭਾਜੀ, ਟੋਰ ਬਾਈ ਜੀ, ਟੋਰ
ਟੋਰ ਬਣ ਜਾਂਦੀ ਹੈ।
ਹਾਂਜੀ ਹਾਂਜੀ ਭਾਜੀ, ਆਹ ਦੇਖੋ ਰੇਟ ਵੀ ਆਪਾਂ ਟੋਰਾਂ ਵਾਲੇ ਦੇਣੇ ਆ ਜੀ, ਰੇਟ ਵੀ ਟੋਰਾਂ ਵਾਲੇ ਦੇਣੇ ਆ।
ਜਿਵੇਂ ਟੋਰ ਹੁੰਦੀ ਹੈ ਬੰਦੇ ਦੀ। ਮੈਂ ਕਹਿੰਦਾ ਕੱਲਾ ਕੱਲਾ ਦੁਪੱਟਾ ਹੀ ਇੰਨੇ ਦਾ ਹੈ।
ਠੀਕ ਹੈ
ਆਹ ਸਿਰਫ ਦੇਖੋ ਜੀ ਚੌਦਾਂ ਹਜ਼ਾਰ ਦਾ ਅਠਾਈ ਹਜ਼ਾਰ ਵਾਲਾ
ਕੱਲਾ, ਬਿਲਕੁਲ ਕੱਲਾ ਦੁਪੱਟਾ ਹੀ ਚੱਕਰ ਹੁਣ ਅੱਧਾ ਲੈਟ ਵੀਟ ਦਾ ਦੁਪੱਟਾ ਭਾਜੀ।
ਭਾਜੀ, ਜਿਵੇਂ ਕਿ ਲਹਿੰਗੇ ਆਂਦੇ ਸੀ, ਉਵੇਂ ਸੂਟ ਆ ਗਏ ਆ।
ਲਹਿੰਗੇ ਵਾਲੇ ਸੂਟ ਆ ਗਏ ਭਾਜੀ।
ਮੈਂ ਕਹਿੰਦਾ ਭਾਜੀ ਆਹ ਪਾ ਲੈਣਾ, ਤੁਹਾਨੂੰ ਲਹਿੰਗਾ ਪਾਉਣ ਦੀ ਲੋੜ ਨਹੀਂ, ਲਹਿੰਗਾ ਪਾਉਣ ਦੀ ਲੋੜ ਨਹੀਂ ਭਾਜੀ।
ਕੀ ਬਾਤ ਹੈ ਜੀ, ਇਹ ਹੋਈ ਗੱਲ ਭਾਜੀ।
ਐਡਾ ਸੋਹਣਾ ਸੂਟ, ਐਡਾ ਪਿਆਰਾ ਸੂਟ, ਇੱਕ ਦਸ ਜਨਵਰੀ ਸ਼ਾਨ ਬਣ ਜਾਂਦੀ ਹੈ। ਸ਼ਾਨ ਜਾਣਦੇ ਭਾਜੀ?
ਸ਼ਾਨ ਜਾਣਦੇ ਆ ਭਾਜੀ।
ਸ਼ਾਨ ਭਾਜੀ,
ਬਿਲਕੁਲ ਜੀ ਬਿਲਕੁਲ, ਹਾਂ
ਮੈਂ ਆਪਣੀ ਭੈਣਾਂ ਨੂੰ ਵਿੱਚ ਦੱਸਦਾ ਕਿ ਇਹ ਜਿਵੇਂ ਸੂਟ ਤੁਹਾਨੂੰ ਦਿਖਾ ਰਹੇ ਆ, ਵੀਡੀਓ ਤੁਸੀਂ ਐ ਨਹੀਂ ਕਰਨੀ ਨਾ, ਐ ਕਰਨੀ ਹੈ, ਐ ਕਰਨਾ, ਵੀਡੀਓ ਨੂੰ ਲਾਈਕ ਤੇ ਵੀਡੀਓ 'ਚ ਬਣੇ ਰਹੋ।
ਬਣੇ ਰਹੋ, ਬਹੁਤ ਡਿਜ਼ਾਈਨ ਆਣਗੇ।
ਅਸੀਂ ਬਹੁਤ ਸੋਹਣੇ ਡਿਜ਼ਾਈਨ ਦਿਖਾਵਾਂਗੇ। ਇਹ ਦੋ ਡਿਜ਼ਾਈਨ ਨਹੀਂ ਹੈ, ਬਹੁਤ ਡਿਜ਼ਾਈਨ ਦਿਖਾਵਾਂਗੇ ਅੱਜ।
ਇਹ ਤਾਂ ਬਾਈ ਜੀ ਸੈਂਪਲ ਹੈ, ਇਹ ਉਹ ਸੈਂਪਲ ਹੈ ਸਾਰੇ ਦਸ ਜਨਵਰੀ ਦੀ ਟੋਰ ਬਣਾਉਣ ਦਾ। ਟੋਰ, ਟੋਰ ਜਾਣਦੇ ਬਾਈ ਜੀ? ਬਾਈ ਜੀ ਨੇ ਬਿਲਕੁਲ ਨਵੇਂ ਨਵੇਂ ਰਾਜਾ ਰਾਣੀ ਵਾਲੇ, ਹਾਥੀ ਘੋੜੇ ਵਾਲੇ, ਦੂਲ੍ਹਾ ਦੁਲਹਨ ਵਾਲੇ, ਬਿਲਕੁਲ ਅੱਧੇ ਰੇਟਾਂ ਦੇ ਭਾਜੀ, ਅੱਧੇ ਰੇਟਾਂ ਦੇ ਪੰਜਾਹ ਪਰਸੈਂਟ ਭਾਜੀ, ਪੰਜਾਹ ਪਰਸੈਂਟ।
ਬਸ ਜਮਾ ਨਵਾਂ, ਮੈਂ ਕਿਹਾ ਰਾਜਾ ਰਾਣੀ ਵਾਲੇ, ਹਾਥੀ ਘੋੜੇ ਵਾਲੇ, ਦੂਲ੍ਹਾ ਦੁਲਹਨ ਵਾਲੇ, ਪੰਜਾਹ ਪਰਸੈਂਟ ਆਫ।
ਲੋਕੀ ਬਹੁਤ ਰੌਲਾ ਪਾਉਂਦੇ ਪੰਜਾਹ, ਪੱਚੀ ਸੌ ਦਾ ਸੂਟ, ਪੱਚੀ ਸੌ ਕਹਾ ਕੇ ਡੁਪਲੀਕੇਟ ਕਰੇਪ ਤੇ ਬਾਰਾਂ ਸੌ ਦਾ ਸੂਟ, ਕਹਿੰਦੇ ਪੱਚੀ ਸੌ ਦਾ ਸੂਟ ਹੈ।
ਬਿਲਕੁਲ ਨਹੀਂ ਹੈ
ਉਹ ਭਾਜੀ ਪਿਓਰ ਨਹੀਂ ਹੈ। ਲੋਕੀ ਕਹਿੰਦੇ ਕਰੇਪ ਦਿਖਾ ਕੇ ਪੱਚੀ ਸੌ ਦਾ, ਪੱਚੀ ਸੌ ਦਾ ਰੌਲਾ ਪਾਉਂਦੇ, ਸੈਮੀ ਕਰੇਪ ਲਾਈ ਬੈਠੇ ਆ ਬਾਰਾਂ ਬਾਰਾਂ ਸੌ ਦਾ, ਪੱਚੀ ਪੱਚੀ ਸੌ ਵੇਚੇ ਵੇ ਤੇ ਆਰ ਡਿਜ਼ਾਈਨ ਤਿਆਰ ਆਪਾਂ ਰੀਨਲ ਚੀਜ਼ ਦਵਾਂਗੇ, ਰੀਨਲ ਭਾਜੀ, ਰੀਨਲ ਦਵਾਂਗੇ।
ਉਹ ਭਾਜੀ, ਸੈਮੀ ਹੈ, ਡਿਜ਼ਾਈਨ ਤਿਆਰ ਕਰਾ ਕੇ। ਜਮਾ ਰੀਨਲ।
ਚੈੱਕ ਕਰੋ ਭਾਜੀ, ਰੇਟ ਚੈੱਕ ਕਰੋ। ਰਾਜਾ ਰਾਣੀ ਵਾਲੇ ਬਾਈ ਸੌ ਪੰਜਾਹ ਰੁਪਏ ਚ ਤਿੰਨ ਮੀਟਰ ਬੋਟਮ, ਫੈਂਸੀ ਦੁਪੱਟਾ, ਫੈਂਸੀ ਦੁਪੱਟਾ ਤਿੰਨ ਮੀਟਰ ਬੋਟਮ ਨਾਲ। ਬਹੁਤ ਹੀ ਸੋਹਣਾ ਆਰਟੀਕਲ ਆਪਣੇ ਕੋਲ ਆ ਚੁੱਕਿਆ। ਤੇ ਇੱਕ ਵਾਰੀ ਕਲਰ
ਕਲਰ ਵੀ ਭਾਜੀ ਆ ਲੋ, ਇੱਕ ਦੋ ਨਹੀਂ, ਪੂਰੇ ਇੱਕ ਕਲਰ ਨਹੀਂ ਦਿਖਾਵਾਂਗੇ ਕਿ ਆ ਗਿਆ ਤੇ ਇੱਕੋ ਕਲਰ।
ਅੱਛਾ ਜੀ, ਹਾਂਜੀ ਹਾਂਜੀ ਹਾਂ।
ਆ ਲੋ ਭਾਜੀ, ਪੰਜ ਪੰਜ ਕਲਰ
ਲੋ ਜੀ, ਪੰਜ ਕਲਰ ਦਾ ਸੈੱਟ ਹੈ, ਪੰਜੇ ਕਲਰ ਬਹੁਤ ਪਿਆਰੇ ਨੇ। ਰੇਟ ਹੈ ਬਾਈ ਸੌ ਪੰਜਾਹ ਰੁਪਏ ਦਾ। ਰਾਜਾ ਰਾਣੀ ਵਾਲਾ ਨੰਬਰ ਇੱਕ ਡਿਜ਼ਾਈਨ, ਨੰਬਰ ਇੱਕ ਡਿਜ਼ਾਈਨ ਹਰਾ ਰਾਜਾ ਆਰਟੀਕਲ ਤੇ ਬਹੁਤ ਹੀ ਸੋਹਣਾ ਵਰਕ। ਇਹ ਹੈ ਲਖਨਵੀ, ਲਖਨਵੀ ਫਰਕਾਬਾਦੀ, ਫਰਕਾਬਾਦੀ ਲਖਨਵੀ। ਇਹ ਜਿਹਾ ਡਿਜ਼ਾਈਨ ਨਹੀਂ ਦੇਖਿਆ ਹੋਣਾ, ਡਿਜ਼ਾਈਨ ਬਹੁਤ ਦੇਖੇ ਹੋਣੇ ਪਰ ਆਹ ਜਿਹਾ ਡਿਜ਼ਾਈਨ ਨਹੀਂ ਦੇਖਿਆ ਹੋਣਾ। ਇੱਕ ਸੂਟ ਦਾਜ ਜਨਵਰੀ ਦੀ ਸ਼ਾਨ ਬਣ ਜਾਂਦੀ, ਇੱਕ ਸੂਟ ਪੂਰੀ ਦਾਜਵਰੀ ਸ਼ਾਨ ਬਣ ਜਾਂਦੀ ਭਾਜੀ।
ਪੂਰੀ ਦਾਜ ਵਰੀ ਦੀ। ਆ ਲੋ ਵੀਰੇ, ਚੈੱਕ ਕਰੋ ਦੁਪੱਟਾ। ਇਹ ਜਿਹੜੇ ਸੂਟ ਨੇ ਨਾ ਵੀਰੇ, ਇਹ ਸੂਟ ਨੇ ਪਿਓਰ ਬ੍ਰਾਈਡਲ ਦਾਜਵਰੀ ਵਾਲੇ। ਜਿਵੇਂ ਭਾਜੀ ਨੇ ਕਿਹਾ ਨਾ ਕਿ ਇੱਕ ਸੂਟ ਨੇ ਬਣਾ ਦੇਣੀ ਹੈ ਪੂਰੀ ਸ਼ਾਨ, ਤੇ ਸ਼ਾਨ ਵਾਲਾ ਸੂਟ ਹੀ ਹੈ। ਤੇ ਰੇਟ ਵੀ ਰੇਟ ਵੀ ਅਸੀਂ ਐ ਨਹੀਂ ਕਿ ਪੱਚੀ ਹਜ਼ਾਰ, ਛੱਬੀ ਹਜ਼ਾਰ, ਤੀਹ ਹਜ਼ਾਰ ਦਾ ਦੇਣਾ, ਨਾ ਜੀ ਨਾ।
ਆਪਾਂ ਦੇਣਾ ਸਾਹਿਲ ਭਾਜੀ ਛੱਬੀ ਹਜ਼ਾਰ ਵਾਲਾ ਸੂਟ ਜਿਹਦੀ ਬੋਟਮ ਤੇ ਹੈ ਵਰਕ।
ਆ ਪਹੁੰਚਿਆ ਤੇ ਕਢਾਈ ਹੈ ਭੈਣ, ਆ ਚੈੱਕ ਕਰੋ। ਜਿਹੜੀ ਮੇਰੀ ਭੈਣ ਨੇ ਦਾਜਵਰੀ ਵਾਲੇ ਸੂਟ ਬਣਾਣੇ ਆ, ਧਿਆਨ ਰੱਖਿਓ, ਨਵੀਂ ਵੈਰਾਈਟੀ ਡੇਲੀ ਓਪਨ ਹੋ ਰਹੀ ਹੈ। ਤੁਸੀਂ ਪਹੁੰਚੋ, ਪਹੁੰਚੋ, ਫਾਇਦਾ ਚੱਕੋ ਗੋਠੀ ਵਾਲਿਆਂ ਦਾ।
ਇਹ ਹੈ ਭਾਜੀ ਪਹੁੰਚੀ ਤੇ ਆ ਜੀ ਭਾਜੀ ਫਰੰਟ ਦਾ ਪੂਰਾ ਫਰੰਟ ਹੈਵੀ ਦੇ ਨਾਲ ਬਹੁਤ ਹੀ ਸੋਹਣਾ ਆਰਟੀਕਲ।
ਭਾਜੀ, ਦੁਪੱਟਾ ਕਿੱਥੇ ਹੈ?
ਦੁਪੱਟਾ ਭਾਜੀ
ਭਾਜੀ ਦੁਪੱਟਾ ਸੀ, ਬਹੁਤ ਸੋਹਣਾ ਦੁਪੱਟਾ ਦੇਖੋ।
ਇੱਥੇ ਤਾਂ ਦਿਖਾਇਆ ਸੀ ਉਹਨੇ।
ਮੈਂ ਆਪਣੀਆਂ
ਲੋ
ਆ ਗਿਆ
ਭੈਣਾਂ ਨੂੰ
ਵੀਰ ਜੀ ਲੋ, ਸੂਟ ਨਾਲੋਂ ਦੁਪੱਟਾ ਸੋਹਣਾ, ਦੁਪੱਟੇ ਨਾਲੋਂ ਸੂਟ ਸੋਹਣਾ, ਸੂਟ ਨਾਲੋਂ ਦੁਪੱਟਾ ਸੋਹਣਾ, ਦੁਪੱਟੇ ਨਾਲੋਂ ਸੂਟ ਸੋਹਣਾ, ਚੀਜ਼ਾਂ ਦੋਨੇ ਸੋਹਣੀਆਂ।
ਭਾਜੀ ਸੂਟ ਸੋਹਣਾ।
ਆਰਟੀਕਲ ਚੈੱਕ ਕਰ ਸਕਦੇ ਹੋ। ਤੇ ਆਹ ਭਾਜੀ ਕਾਪਰ ਕਲਰ ਹੈ, ਇੱਕ ਰਾਣੀ ਕਲਰ ਹੈ, ਇੱਕ ਕਾਪਰ ਕਲਰ ਹੈ ਭਾਜੀ।
ਦੋ
ਸਾਹਿਲ ਭਾਜੀ ਦੱਸਿਓ ਇਹਦੀ ਖੂਬੀ ਕੀ ਖੂਬੀ ਹੈ।
ਬਿਲਕੁਲ ਜੀ ਬਿਲਕੁਲ, ਖੂਬੀ ਇਹ ਹੈ ਜੀ, ਇਹ ਪਿਓਰ ਫਰਕਾਬਾਦੀ ਕੰਮ ਆ ਜਾਂਦਾ ਜੀ, ਜਿਹਦੇ ਤੇ ਦਬਕਾ ਡੋਰੀ ਤੇ ਜ਼ੀਰੋ ਸਿੱਪੀ ਦਾ ਕੰਮ ਕੀਤਾ ਹੋਇਆ ਹੈ, ਤੇ ਦੁਪੱਟਾ ਰਹਿਣ ਵਾਲਾ ਹੈਵੀ, ਫਰੰਟ ਰਹਿਣ ਵਾਲਾ ਹੈਵੀ।
ਮੈਂ ਭੈਣਾਂ ਨੂੰ ਫੇਰ ਦੱਸਦਾ ਕਿ ਵੀਡੀਓ 'ਚ ਬਣੇ ਰਹੋ, ਬਹੁਤ ਸੋਹਣੇ ਸੋਹਣੇ ਸੂਟ ਮਿਲ ਰਹੇ ਆ।
ਬਹੁਤ ਸੋਹਣੇ ਸੋਹਣੇ।
ਅੱਜ ਸਪੈਸ਼ਲ ਤੁਹਾਨੂੰ ਦਾਜ ਐਂਡ ਵਰੀ ਵਾਲੇ ਸੂਟ ਦਿਖਾਵਾਂਗੇ ਭਾਜੀ, ਨਵੇਂ ਨਵੇਂ। ਆਹ ਦੇਖੋ ਜਿਵੇਂ ਕਿ ਆਹ ਦੇਖੋ ਭਾਜੀ, ਆਹ ਦੇਖੋ, ਆਹ
ਸਾਰੇ ਦੇ ਨਵੇਂ ਆਣਗੇ ਸਾਰੇ। ਓ ਤੇਰੀ
ਵਾਹ ਜੀ ਵਾਹ,
ਦੇਖੋ, ਆਹ ਆ ਗਿਆ ਧਮਾਕਾ।
ਓਏ, ਅੱਜ ਤਾਂ ਬਾਈ ਜੀ ਧਮਾਕੇ ਐ।
ਇਹ ਆ ਗਏ ਖਲਬਲੀ ਵਾਲੇ ਸੂਟ ਭਾਜੀ, ਮੋਰਨੀ ਵਾਲੇ ਡਿਜ਼ਾਈਨ ਆ ਗਏ ਭਾਜੀ।
ਮੋਰਨੀ ਵਾਲੇ।
ਡਿਜ਼ਾਈਨ ਦੇਖੋ ਤੇ ਰੰਗ ਦੇਖੋ ਕਿੰਨੇ ਸੋਹਣੇ ਐ। ਜੇ ਤੁਸੀਂ ਦਾਜ ਐਂਡ ਵਰੀ ਬਣਾਣੀ ਹੈ ਨਾ, ਤਾਂ ਤੁਸੀਂ ਗੋਠੀ ਵਾਲੇ ਦੀ ਸ਼ੋਪ ਤੇ ਇੱਕ ਵਾਰੀ ਜ਼ਰੂਰ ਆਓ ਭਾਜੀ,
ਵਾਹ ਜੀ ਵਾਹ, ਕੀ ਬਾਤ ਹੈ।
ਆਓ ਨੀ ਭਾਜੀ, ਆਣਾ ਪੈਣਾ।
ਮੈਂ ਅਗਰ ਚੀਜ਼ਾਂ ਨਵੀਆਂ ਲੈਣੀਆਂ ਤਾਂ ਨਵੀਆਂ ਲੈਣੀ, ਤਾਂ ਪੁਰਾਣੀ ਦੀ ਆਪਾਂ ਗੱਲ ਨਹੀਂ ਕਰਦੇ।
ਆਣਾ ਪੈਣਾ ਹੈ।
ਜੇ ਚੀਜ਼ ਨਵੀਂ ਲੈਣੀ ਹੈ, ਵਿਆਹ ਸ਼ਾਦੀਆਂ ਵਾਸਤੇ ਲੈਣਾ ਹੈ, ਪ੍ਰੋਗਰਾਮ ਹੈ, ਭੈਣ ਦਾ ਵਿਆਹ ਹੈ, ਭਾਈ ਦਾ ਵਿਆਹ ਹੈ, ਗੁੱਡੀ ਦਾ ਵਿਆਹ ਹੈ, ਨਾਨਕ ਛੱਕ ਭਰਨੀ ਹੈ, ਤੇ ਸਾਡੇ ਕੋਲ ਵੈਰਾਈਟੀ ਲੈ ਜਾਓ ਛਾਣ ਛਾਣ ਕੇ, ਕੱਲਾ ਕੱਲਾ ਸੂਟ ਭਾਜੀ ਫਿਰ ਤੇ ਆਓ ਤੇ
ਨਾਨਕ ਛੱਕ ਭਰਨੀ ਹੈ ਪੰਜਾਹ ਆਫ ਤੇ।
ਭਾਜੀ ਆਹ ਸੂਟ ਤਾਂ ਖੋਲੋ,
ਭਾਜੀ।
ਆ ਲੋ ਭਾਜੀ, ਵਾਹ ਜੀ ਵਾਹ।
ਆਹ ਵਾਲਾ ਸੂਟ ਖੋਲੋ, ਮੈਂ ਦੁਪੱਟਾ ਆਹ ਵਾਲਾ ਸੂਟ ਖੋਲੋ ਭਾਜੀ।
ਕਿਹੜਾ ਖੋਲਣਾ ਭਾਜੀ? ਖੋਲੋ ਭਾਜੀ, ਖੋਲੋ।
ਆਹ ਦੇਖੋ ਹੁਣ ਭਾਜੀ, ਜਿਵੇਂ ਮਜੰਟਾ ਕੋਪਰ ਰੈੱਡ ਤੁਸੀਂ ਦਿਖਾਇਆ ਹੈ। ਹੁਣ ਕੋਈ ਮੇਰੀ ਭੈਣ ਨਹੀਂ ਪਸੰਦ ਕਰਦੀ ਡਾਰਕ ਰੰਗ, ਤੇ ਉਹਨਾਂ ਵਾਸਤੇ ਉਹਨਾਂ ਵਾਸਤੇ ਇੰਗਲਿਸ਼ ਕਲਰ ਵੀ ਆ ਗਏ ਭਾਜੀ।
ਹਾਂਜੀ ਬਿਲਕੁਲ ਜੀ ਭਾਜੀ, ਇੰਗਲਿਸ਼ ਕਲਰ, ਪਿਸਟਲ ਕਲਰ, ਵਾਹ ਜੀ ਵਾਹ।
ਐਡਾ ਸੋਹਣਾ ਕਲਰ ਬਾਈ ਜੀ, ਐਡਾ ਪਿਆਰਾ ਕੰਮ ਕੀਤਾ ਹੋਇਆ।
ਆਹ ਦੇਖੋ
ਫਰਕਾਬਾਦੀ ਰੀਨਲ ਪੀਸ ਲੈਣਾ ਹੈ, ਰੀਨਲ ਦੀ ਗੱਲ ਕਰ ਰਹੇ ਹਾਂ ਆਪਾਂ। ਐਡਾ ਸੋਹਣਾ ਤੇ ਐਡਾ ਖੂਬਸੂਰਤ, ਪਲੱਸ ਉੱਪਰ ਦਬਕੇ ਦਾ ਕੰਮ ਕੀਤਾ ਹੈ।
ਦੁਪੱਟਾ ਦੇਖੋ ਭਾਜੀ।
ਭਾਜੀ, ਇੱਕ ਗੱਲ ਹੋਰ ਹੈ
ਮੇਰੀ ਗੱਲ ਤਾਂ ਸੁਣੀ
ਹਾਂਜੀ ਭਾਜੀ।
ਆਮ।
ਨਹੀਂ ਤੁਸੀਂ, ਇੱਧਰ ਮੇਰੀ ਗੱਲ ਤਾਂ ਸੁਣੀ ਨਹੀਂ।
ਹਾਂਜੀ ਭਾਜੀ।
ਆਹ ਦੇਖੋ, ਮੈਂ ਤਾਂ ਦੁਪੱਟਾ ਲੈ ਕੇ ਚੱਲਿਆ ਭਾਜੀ।
ਉਹ ਭਾਜੀ, ਭਾਜੀ ਰੁਕ ਜਾਓ, ਇੱਧਰ ਆ ਜਾਓ ਭਾਜੀ।
ਔਰ ਦੁਪੱਟਾ ਦੇਖੋ ਭਾਜੀ, ਕੀ ਬਾਤ ਹੈ।
ਉਹ ਆ ਜਾਓ ਭਾਜੀ, ਆ ਜਾਓ, ਮੁੜੇ ਆਓ।
ਇਹ
ਇਹ ਦੁਪੱਟੇ ਤਾਂ ਬੜੇ ਜਾਨਦਾਰ ਹੈ। ਇੱਕ ਗੱਲ ਹੋਰ ਕਹਿਣ ਲੱਗਿਆ ਕਿ ਆਮ ਤੁਹਾਨੂੰ ਇੱਕ ਜਾਂ ਦੋ ਡਿਜ਼ਾਈਨ ਵੇਖਣ ਨੂੰ ਮਿਲਦੇ ਆ। ਆਹ ਦੇਖੋ, ਅਸੀਂ ਵੀਡੀਓ ਬਣਾ ਰਹੇ ਆ, ਵੀਡੀਓ ਦੇ ਵਿੱਚ ਘੱਟੋ ਘੱਟ ਛੇਵਾਂ ਸੱਤਵਾਂ ਡਿਜ਼ਾਈਨ ਦਿਖਾ ਰਹੇ ਭਾਜੀ।
ਭਾਜੀ, ਸਾਰੇ ਹੀ ਡਿਜ਼ਾਈਨ ਨਵੇਂ ਆਏ ਆ ਤੇ ਆਪਾਂ ਇਹਦੀ ਬੋਟਮ ਦੀ ਗੱਲ ਕਰੀਏ, ਬੋਟਮ ਦਿਖਾ ਦੇ ਭਾਜੀ।
ਦਿਖਾਓ, ਦਿਖਾਓ ਜੀ।
ਇਹ ਆਹ ਭਾਜੀ ਦੀ ਬੋਟਮ ਵਰਕ।
ਚੈੱਕ ਕਰੋ ਜੀ, ਆਹ ਸਾਰਾ ਪੌਂਚਿਆਂ ਦਾ ਵਰਕ ਹੈ। ਇਹ ਵੀਰੇ ਜਿਹੜੀ ਅਸੀਂ ਵੈਰਾਈਟੀ ਦਿਖਾ ਰਹੇ ਹਾਂ, ਮਾਰਨਿੰਗ ਟਾਈਮ ਦਿਖਾ ਰਹੇ ਹਾਂ, ਬਿਲਕੁਲ ਫਰੈਸ਼ ਦਿਖਾ ਰਹੇ ਹਾਂ, ਠੀਕ ਹੈ ਜੀ। ਤੇ ਵੀਡੀਓ 'ਚ ਬਣੇ ਰਹੋ, ਡਿਜ਼ਾਈਨ ਬਹੁਤ ਆਣਗੇ ਤੇ ਵੀਡੀਓ ਸਕਿਪ ਨਾ ਕਰਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਬਲੌਗ ਹੈ ਜਿਹੜਾ ਕੰਟੀਨਿਊ ਰਹੇਗਾ।